ਲਓ ਜੀ, ਪਿਆਰ ਕੀਤਾ, ਫਿਰ ਵਿਆਹ ਰਚਾਇਆ ਤੇ ਫਿਰ ਪਤੀ ਦੇ 10 ਲੱਖ ਲੈ ਕੇ ਫਰਾਰ, ਉਹ ਵੀ ਵਿਆਹ ਦੇ 2 ਸਾਲ ਬਾਅਦ। ਹੈਰਾਨ ਕਰ ਗਿਆ ਆ ਮਾਮਲਾ। ਤੁਸੀਂ ਵਿਆਹਾਂ ਦੇ ਨਾਲ ਜੁੜੇ ਅਜਿਹੇ ਮਾਮਲੇ ਤਾਂ ਜ਼ਰੂਰ ਦੇਖੇ ਹੋਣਗੇ, ਜਿੱਥੇ ਕਿ ਲਾੜੀਆਂ ਵਿਆਹ ਤਾਂ ਕਰਵਾ ਲੈਂਦੀਆਂ ਨੇ, ਪਰ ਦੂਸਰੇ ਹੀ ਦਿਨ ਵਿਆਹ ਤੋਂ ਸਾਰਾ ਕੁਝ ਲੈ ਕੇ ਫਰਾਰ ਹੋ ਜਾਂਦੀਆਂ ਨੇ। ਪਰ ਇੱਥੇ ਇੱਕ ਅਜੀਬ ਜਿਹਾ ਮਾਮਲਾ ਜਿਸ ਨੇ ਸਭ ਨੂੰ ਸੋਚਾਂ ਦੇ ਵਿੱਚ ਤੇ ਚੱਕਰਾਂ ਦੇ ਵਿੱਚ ਪਾ ਦਿੱਤਾ ਕਿ ਆਖਿਰ ਅਜਿਹਾ ਕਿਵੇਂ ਹੋ ਸਕਦਾ। ਇੱਕ ਔਰਤ ਆਪਣੀ ਘਰ ਗ੍ਰਸਤੀ ਚੰਗੀ ਵਸਾਉਂਦੀ ਆ, ਉੱਥੇ ਰਹਿੰਦੀ ਆ, ਰਹਿਣ ਤੋਂ ਬਾਅਦ ਫਿਰ ਪਤਾ ਨਹੀਂ 2 ਸਾਲਾਂ ਬਾਅਦ ਉਸਦੇ ਮਨ ਦੇ ਵਿੱਚ ਕੀ ਆਉਂਦਾ ਕਿ ਉਹ ਆਪਣਾ ਘਰ-ਬਾਰ ਛੱਡ ਕੇ ਲਾੜੇ ਦੇ ਗਹਿਣੇ ਗੱਪੇ ਤੇ 10 ਲੱਖ ਰੁਪਇਆ ਲੈ ਕੇ ਫਰਾਰ ਹੋ ਜਾਂਦੀ ਆ। ਫਿਰ ਲਾੜੇ ਨੇ ਕੀ ਕੀਤਾ ਇਸ ਮਾਮਲੇ ਦੇ ਵਿੱਚ, ਆਓ ਤੁਹਾਨੂੰ ਉਹ ਵੀ ਦੱਸਦੇ ਹਾਂ। ਤੁਸੀਂ ਅਕਸਰ ਵਿਆਹ ਕਰਵਾ ਕੇ ਅਗਲੀ ਰਾਤ ਗਹਿਣੇ ਪੈਸੇ ਲੈ ਕੇ ਭੱਜਦੀ ਲਾੜੀ ਦੇ ਕਿੱਸੇ ਤਾਂ ਸੁਣੇ ਹੋਣਗੇ, ਪਰ ਹੁਣ ਤੁਸੀਂ ਤਾਜ਼ੇ ਮਾਮਲੇ ਦੇ ਬਾਰੇ ਜਾਣ ਕੇ ਖੁਦ ਹੈਰਾਨ ਹੋ ਜਾਓਗੇ, ਕਿਉਂਕਿ ਇਹ ਮਾਮਲੇ ਦੇ ਵਿੱਚ ਵਿਆਹ ਦੇ 2 ਸਾਲ ਬਾਅਦ ਲੁਟੇਰੀ ਲਾੜੀ ਨੇ ਇਹ ਕੰਮ ਕੀਤਾ। ਮੱਧ ਪ੍ਰਦੇਸ਼ ਦੇ ਇੰਦੌਰ 'ਚ ਇੱਕ ਔਰਤ ਵਿਆਹ ਦੇ 2 ਸਾਲ ਬਾਅਦ ਪੈਸੇ ਅਤੇ ਗਹਿਣੇ ਲੈ ਕੇ ਫਰਾਰ ਹੋ ਗਈ। ਜਾਣਕਾਰੀ ਦੇ ਮੁਤਾਬਿਕ ਔਰਤ ਆਪਣੇ ਪਤੀ ਨਾਲ ਰਹਿੰਦੇ ਹੋਏ 10 ਲੱਖ ਰੁਪਏ ਲੈ ਕੇ ਭੱਜੀ ਹੈ। ਇਸ ਤੋਂ ਬਾਅਦ ਪੀੜਤ ਪਰਿਵਾਰ ਨੇ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ। ਫਿਰ ਪੂਰਾ ਮਾਮਲਾ ਸ਼ੁਰੂ ਕਿੱਥੋਂ ਹੋਇਆ, ਇਹ ਵੀ ਦੱਸਦੇ ਆ। ਰਿਪੋਰਟ ਮੁਤਾਬਿਕ ਇੰਦੌਰ ਦੇ ਹੀਰਾ ਨਗਰ ਇਲਾਕੇ 'ਚ ਰਹਿਣ ਵਾਲੇ ਇੱਕ ਨੌਜਵਾਨ ਨੇ ਆਪਣੀ ਪਤਨੀ ਤੇ ਧੋਖਾਧੜੀ ਦਾ ਦੋਸ਼ ਲਗਾਇਆ। ਨੌਜਵਾਨ ਦਾ ਦਾਅਵਾ ਹੈ ਕਿ ਉਸਦੀ ਪਤਨੀ ਨੇ ਕਈ ਵਿਆਹ ਕਰਵਾ ਕੇ ਵੱਖ-ਵੱਖ ਲੋਕਾਂ ਤੋਂ ਲੱਖਾਂ ਰੁਪਏ ਦੀ ਠੱਗੀ ਮਾਰੀ। ਪੀੜਤ ਸੰਦੀਪ ਪਿਲੋਡਾ ਨੇ ਪੁਲਿਸ ਨੂੰ ਸ਼ਿਕਾਇਤ ਦੇ ਵਿੱਚ ਦੱਸਿਆ ਕਿ ਉਸ ਨੂੰ ਦੀਵਾਲੀ ਵਾਲੇ ਦਿਨ, ਜਾਣੀ ਕਿ 2022 ਦੇ ਵਿੱਚ ਪਹਿਲੀ ਨਜ਼ਰ ਦੇ ਵਿੱਚ ਇੱਕ ਔਰਤ ਜਿਸ ਦੇ ਨਾਲ ਕਿ ਪਿਆਰ ਹੋ ਗਿਆ ਅਤੇ 5 ਮਹੀਨਿਆਂ ਬਾਅਦ ਉਸ ਦੇ ਨਾਲ ਉਸਨੇ ਵਿਆਹ ਵੀ ਕਰਵਾ ਲਿਆ। ਵਿਆਹ ਤੋਂ ਬਾਅਦ ਸੰਦੀਪ ਘਰ ਜਮਾਈ ਬਣ ਕੇ ਰਹਿਣ ਲੱਗਿਆ ਤੇ ਆਪਣੀ ਹੀ ਪਤਨੀ ਦੇ ਪੇਕੇ ਘਰ ਰਹਿੰਦਾ ਸੀ। ਇਸ ਦੌਰਾਨ ਔਰਤ ਨੇ ਸੰਦੀਪ ਨੂੰ ਸੋਨੇ ਚਾਂਦੀ ਦੇ ਗਹਿਣੇ ਖਰੀਦਣ ਲਈ ਕਿਹਾ ਤੇ ਪੈਸੇ ਵੀ ਆਪਣੇ ਕੋਲ ਰੱਖ ਲਏ। ਫਿਰ ਕੁਝ ਦਿਨ ਇਕੱਠੇ ਰਹਿਣ ਤੋਂ ਬਾਅਦ ਸੰਦੀਪ ਤੋਂ ਦੂਰੀ ਬਣਾ ਲਈ। ਜਦੋਂ ਸੰਦੀਪ ਨੇ ਆਪਣੇ ਪੈਸੇ ਵਾਪਸ ਮੰਗੇ ਤਾਂ ਔਰਤ ਆਪਣੇ ਪੇਕੇ ਪਰਿਵਾਰ ਨਾਲ ਕਿਤੇ ਹੋਰ ਰਹਿਣ ਚਲੀ ਗਈ। ਇਹ ਸਿਲਸਿਲਾ ਹੌਲੀ-ਹੌਲੀ ਇਸ ਤਰ੍ਹਾਂ ਹੀ ਚੱਲਦਾ ਰਿਹਾ ਤੇ ਹੁਣ ਸੰਦੀਪ ਨੇ ਇਸ ਮਾਮਲੇ ਦੀ ਸ਼ਿਕਾਇਤ ਹੀਰਾ ਨਗਰ ਇਲਾਕੇ ਦੇ ਡੀਸੀਪੀ ਹੰਸਰਾਜ ਸਿੰਘ ਨੂੰ ਦਿੱਤੀ, ਜਿਸ ਦੇ ਆਧਾਰ ਤੇ ਪੁਲਿਸ ਨੇ ਜਾਂਚ ਕੀਤੀ ਹੈ। ਡੀਸੀ ਹੰਸਰਾਜ ਸਿੰਘ ਨੇ ਦੱਸਿਆ ਕਿ ਕਈ ਹੋਰ ਰਾਜਾਂ ਦੇ ਵਿੱਚ ਵੀ ਔਰਤ ਦੇ ਵਿਆਹ ਕਰਵਾਉਣ ਦਾ ਮਾਮਲਾ ਸਾਹਮਣੇ ਆਉਂਦਾ ਆ। ਪੁਲਿਸ ਸੰਦੀਪ ਵੱਲੋਂ ਲੱਖਾਂ ਰੁਪਏ ਦੀ ਧੋਖਾਧੜੀ ਦੇ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਇੱਕ ਟੀਮ ਔਰਤ ਦੀ ਭਾਲ ਦੇ ਵਿੱਚ ਲਗਾ ਦਿੱਤੀ ਹੈ। ਪਰ ਤੁਹਾਨੂੰ ਇਹ ਦੱਸ ਦਈਏ ਕਿ ਇਹ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆਏ ਹੋਣਗੇ ਜਿਨ੍ਹਾਂ ਨੇ ਸਭ ਨੂੰ ਹੈਰਾਨ ਕਰ ਦਿੱਤਾ। ਪਰ ਇਹ ਔਰਤਾਂ ਜਿਹੜੀਆਂ ਕਿ ਇਸ ਤਰ੍ਹਾਂ ਵਿਆਹ ਕਰਵਾ ਲੈਂਦੀਆਂ ਨੇ, ਫਿਰ ਠੱਗੀ ਮਾਰਦੀਆਂ ਨੇ, ਇਹਨਾਂ ਮਾਮਲੇ ਦੇ ਉੱਤੇ ਜੇ ਠੱਲ ਦੀ ਗੱਲ ਕਰੀਏ ਤਾਂ ਪਤਾ ਨਹੀਂ ਕਦੋਂ ਤੱਕ ਇਹਨਾਂ ਮਾਮਲਿਆਂ ਦੇ ਉੱਤੇ ਚੰਗੀ ਤਰ੍ਹਾਂ ਰੋਕ ਲਗਾਈ ਜਾ ਸਕਦੀ ਹੈ ਤੇ ਕਦੋਂ ਤੱਕ ਅਜਿਹੀਆਂ ਔਰਤਾਂ ਨੂੰ ਸਜ਼ਾ ਮਿਲਦੀ ਹੈ। Bureau report, Hamdard TV.